ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ? ਉਮੀਦ ਕਰਦੇ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਤੇ ਸਵਾਗਤ ਹੈ ਤੁਹਾਡਾ ਬਹੁਤ ਬਹੁਤ ਆਪਣੇ YouTube channel, ਬੋਲੋ ਫਤਿਹ, ਬੋਲੋ ਆਪਣੇ YouTube channel ਦਾ ਨਾਮ ਬੋਲੋ।
Mr and Mrs Bassi.
Bassi. ਤੇ ਆਪਾਂ ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਆਪਾਂ ਪਹੁੰਚੇ ਹਾਂ ਸੰਗਰੂਰ ਤੇ ਟਾਈਮ ਹੋ ਗਿਆ ਪੌਣੇ ਸੱਤ ਵਜੇ ਦਾ। ਤੇ ਮੈਂ ਇਹਨਾਂ ਨੂੰ ਦੁਪਹਿਰ ਦੀ ਜਦੋਂ ਦੀ ਆਪਾਂ ਆਏ ਉਦੋਂ ਦਾ ਕਹਿ ਰਹੀ ਕਿ ਬਾਜ਼ਾਰ ਚੱਲੀਏ, ਪਰ ਇਹ ਮੈਡਮਾਂ ਕਹਿੰਦੇ ਗਰਮੀ ਬਹੁਤ ਹੈ, ਗਰਮੀ ਬਹੁਤ ਹੈ। ਤੇ ਹੁਣ ਮੌਸਮ ਇੱਕਦਮ ਹੀ ਖਰਾਬ, ਤੇ ਇੱਕਦਮ ਹੀ ਮੌਸਮ ਹੋਰ ਹੀ ਹੋ ਗਿਆ, ਖਰਾਬ ਜਿਹਾ ਹੋ ਗਿਆ। ਦੇਖਿਆ ਤੁਸੀਂ ਕਿਵੇਂ ਦਾ ਉੱਪਰ ਜਿਵੇਂ ਹਨੇਰੀ ਜਿਹੀ ਨਹੀਂ ਚੜੀ ਹੋਈ। ਤੇ ਜਾਣਾ ਬਾਜ਼ਾਰ ਤੇ ਦੇਖਦੇ ਹਾਂ ਜੇ ਕੁਝ ਮੂਡ ਬਣਿਆ ਤਾਂ ਕੁਝ ਲੈ ਕੇ ਆਵਾਂਗੇ, ਕੁਝ ਆਪਣੀਆਂ ਭੈਣਾਂ ਦਾ ਸਮਾਨ ਲਿਆਉਣ ਵਾਲਾ, ਕੁਝ ਆਪਣਾ ਲਿਆਉਣ ਵਾਲਾ, ਤੇ ਨਾਲੇ ਘੁੰਮ ਫਿਰ ਕੇ ਆਵਾਂਗੇ। ਬਹੁਤ ਸੋਹਣਾ ਲੱਗ ਰਿਹਾ ਇੱਧਰੋਂ ਮੈਨੂੰ ਆਹ ਦਰਖਤ ਬਹੁਤ ਸੋਹਣਾ ਲੱਗਦਾ ਹੈ।
ਪੋਸਟਰ ਪੈਪਸੀ ਦਾ ਪੋਸਟਰ ਲੱਗਾ, ਪੈਪਸੀ ਦਾ।
ਕਿਹਦਾ?
ਉਹ ਪੈਪਸੀ ਦਾ ਪੋਸਟਰ ਲੱਗਾ, ਉਹ ਦੇਖੋ।
ਕਿੱਥੇ ਲੱਗਾ ਹੋਇਆ? ਉਹ ਏਡੀ ਦੂਰ।
ਹਾਂ,
ਇਹ ਉਹ ਕਹਿ ਰਿਹਾ ਫਤਿਹ, ਇਹ ਆਹ ਕਹਿ ਰਿਹਾ ਇੱਥੇ। ਆਹ ਦੇਖੋ ਕਿੱਥੇ ਗਿਆ। ਆਹ ਆਹ ਹੂੰ ਦੇਖ ਰਿਹਾ, ਦੇਖ ਰਿਹਾ ਜੀ, ਦੇਖ ਰਿਹਾ।
ਇੱਥੇ ਤਾਂ ਦਿਖੀ ਨਹੀਂ ਡੰਡੇ ਡੰਡੇ ਮੋਲੀ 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 ਮੋਲੀ।
ਲੋ ਜੀ, ਤਿਆਰ ਹੋ ਕੇ ਆਪਾਂ ਬਾਜ਼ਾਰ ਨੂੰ ਚਾਲੇ ਪਾ ਲਏ ਨੇ ਤੇ ਨਾਲ ਕੈਸ਼ੀਅਰ ਆਪਾਂ ਮੂਹਰੇ ਬੈਠਾ ਹੋਇਆ ਤੇ ਪਿੱਛੇ ਦੋ ਮੇਰੇ ਬੋਡੀਗਾਰਡ ਬੈਠੇ ਹੋਏ ਭੈੜੇ ਭੈੜੇ ਮੂੰਹ ਵਾਲੇ, ਤੇ ਨਾਲ ਮੇਰੀ ਸੱਜੀ ਖੱਬੀ ਬਾਂਹ ਪ੍ਰਧਾਨ ਸਾਹਿਬ,
ਹੋ ਗਏ ਤੇ ਦੋ ਕੰਮ।
ਸਾਹਿਬ, ਪ੍ਰਧਾਨ ਸਾਹਿਬ ਨਾਲੇ ਹੂੰ ਪ੍ਰਧਾਨ ਸਾਹਿਬ ਚੌਵੀ ਘੰਟੇ ਨਾਲ ਹੀ ਹੁੰਦੇ ਨੇ।
ਪ੍ਰਧਾਨ ਸਾਹਿਬ। ਤੇ ਇਹ ਤਾਂ ਨਾਲ ਹੀ ਰਹਿਣਗੇ, ਇਹ ਜਿਹੜਾ ਚਿਰ ਸਾਹ ਚੱਲਦਾ ਮਿੱਤਰਾ
ਇਹ ਰੱਸੀ ਦੇ ਲੈ ਕੇ
ਹੂੰ
ਉਹਨਾਂ ਚਿਰ ਨਾਲ ਹੀ ਰਹਿਣਾ, ਠੀਕ ਹੈ ਨਾ?
ਜਾਣਾ ਕੀ ਆ ਗਿਆ।
ਠੀਕ।
ਕਿਤੇ ਮਰਜ਼ੀ ਉਹ ਕਹਿੰਦਾ ਨਾ, ਜਿੱਥੇ ਚੱਲੇਗਾ ਚੱਲੂੰਗੀ ਨਾਲ ਤੇਰੇ, ਟਿਕਟਾਂ ਦੋ ਲੈ ਲਈ। ਹੁਣ ਤੁਸੀਂ ਇਹ ਗਾਣਾ ਗਾਉਣਾ, ਜਿੱਥੇ ਚੱਲੇਂਗੇ ਅਮਨ ਚੱਲੂੰਗਾ ਨਾਲ ਤੇਰੇ, ਟਿਕਟਾਂ ਦੋ ਲੈ ਲਈ, ਠੀਕ ਹੈ? ਹਾਂ, ਤੇ ਦੂਜੇ ਨੂੰ ਵੀਹ ਰੁਪਈਏ ਪੰਜ ਪੰਜ ਦੇ ਕੇ ਬਾਜ਼ਾਰ ਚ ਤਾਰ ਦੇਣਾ।
ਮੈਂ ਜਿੱਥੇ ਜਿੱਥੇ ਚੱਲੇਂਗੀ ਅਮਨ ਚੱਲੂਗਾ ਨਾਲ ਤੇਰੇ, ਗੱਡੀ 'ਚ ਤੇਲ ਤੂੰ ਪਵਾ ਲਈ।
ਹਾਂ, yeah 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 thank you.
ਯੇ ਯੇ ਓਏ।
Sonu ਦਾ ਬੁੱਗਾ ਨਹੀਂ ਆਉਂਦਾ। ਸੋਨੂ ਨਵਾਂ ਸ਼ੂਟ ਪਾਇਆ, ਚੁੰਡੀਆਂ ਵੱਢ ਨਿਊ ਪਿੰਚ ਕਰ ਸੋਨੂ।
ਉਹ ਬਸ ਮੇਰੇ ਚੁੰਡੀਆਂ ਨਵਾਂ ਸੂਟ ਸਵਾਹ ਹੈ ਉਤਰਾ ਪੁਰਾਣਾ
ਲੋ ਜੀ, ਪਹੁੰਚ ਗਏ, ਪਹੁੰਚ ਗਏ ਆਪਾਂ ਆਪਣੇ ਸੰਗਰੂਰ ਵਾਲੇ ਚੌਂਕ 'ਚ। ਚੌਂਕ ਸੋਨੂ ਚੌਂਕੇ ਆ ਗਏ ਆਪਾਂ, ਚੌਂਕੇ ਚੌਂਕੇ ਆ ਗਏ, ਸੰਗਰੂਰ ਚੌਂਕ 'ਚ ਆ ਗਏ।
ਪੁਰਾਣਾ ਚੋਕੇ ਆ ਗਏ ਚੋਕੇ। ਮੈਂ ਤਾਂ ਚੋਕ ਮੈਂ ਤਾਂ ਨਵਾਂ ਸੂਟ ਪਾਇਆ ਤੁਹਾਨੂੰ ਚੂੜੀਆਂ ਵੱਡ ਵੱਡ ਮਾਰਦਾ ਟਾਈਟਲ ਪਾ ਦੇ।
ਹਾਂ।
ਕੁੱਤੀ ਆ ਲੋਕਾਂ ਨੇ ਲੋਕਾਂ ਨੇ ਲੋਕਾਂ ਨੇ ਸਾਨੂੰ ਬਹੁਤ ਚੂੜੀਆਂ ਵੱਡੀਆਂ। ਨਹੀਂ ਡਿਲੀਟ ਮਾਰਦੀ ਨਾ।
ਕਿਉਂ ਮਾਰਦੇ ਠੀਕ ਹੁਣ ਹਿਸਾਬ ਨਾਲ ਬੋਲੋ, ਬੜਾ ਕੈਮਰਾ ਚੱਲ ਰਿਹਾ ਵਾ।
ਆ ਰਾਜੇ ਦੇ ਗਾਟਾ ਲਾ ਦੇਣਾ ਆ ਕੇ।
ਅੱਛਾ ਅੱਛਾ ਅੱਛਾ, ਤੇਰਾ ਤੇ ਕਰਾਉਣਾ ਹੀ ਪੈਣਾ ਕਤਲ ਜਿਹੜਾ ਤੂੰ ਹਿਸਾਬ ਨਾਲ ਚੱਲਣ ਦੀ।
ਹਾਂ, ਹੋਰ ਮੈਂ- ਮੇਰਾ ਕਤਲੇਆਮ ਕਰਵਾਏਗੀ।
ਲੈ ਵੀ ਅੱਜ ਆ ਕੌਣ ਖਵਾਊ ਅੱਜ ਇਹ?
ਆ ਦੇਖੋ ਤੇ ਆਪਣੇ ਪਾਪਾ ਜਾ ਰਹੇ ਅੱਗੇ ਬਲਵਿੰਦਰ ਸੇਖੋਂ ਡੀਐਸਪੀ
ਅੱਜ ਕਾਫੀ ਕੌਣ ਪਿਆਊਗਾ ਆਠਾ ਮਿੱਠੀ?
ਅੱਜ ਕਾਫੀ ਗਗਨ ਪਿਆਏਗੀ।
ਆ ਬੈਠਾ ਕੈਸ਼ੀਅਰ ਅੱਗੇ।
ਨਹੀਂ ਨਹੀਂ, ਗਗਨ ਗਗਨ
ਗਗਨ ਗਗਨ ਪਿਆਓ, ਗਗਨ
ਕੈਸ਼ੀਅਰ ਤੇ ਬੜਾ ਚੌੜਾ
ਤੇਰਾ ਬਣਦਾ ਹੱਕ ਯਾਰ, ਗਗਨ ਹੱਕ ਬਣਦਾ।
ਕਾਫੀ, ਗਗਨ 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 ਗਗਨ।
ਪਹਿਲੀ ਗੱਲ ਇਹ ਸੁਣੋ,
ਪਹਿਲਾਂ ਗਗਨ ਕਾਫੀ ਪਿਆਊਗੀ।
ਹਾਂ ਚਲੋ,
ਪਹਿਲਾਂ ਇਹ ਮੇਰੀ ਗੱਲ ਸੁਣੋ, ਹੁਣ ਕੈਮਰਾ ਭੈਣਾਂ ਦੇ ਬੁਟੀਕ ਦੇ ਨਾਂ ਤੇ ਉਹ ਹੈ ਆਪਣਾ ਭੈਣਾਂ ਦਾ
ਹਾਂ
ਕੀ ਹੈ?
ਬੁਟੀਕ ਆ ਹਨਾ, ਚਲਾ ਅਮਨ ਕੱਲੀ ਡਈ ਏ
ਹਾਂ
ਹਾਂ,
ਤੇ ਇਹਦਾ ਇੰਨਾ ਹੱਕ ਤੇ ਬਣਦਾ ਹੀ ਹੈ।
ਹਾਂ ਆ ਜੇ ਤੁਸੀਂ ਤੁਸੀਂ ਨਹੀਂ, ਇਹ ਦੇਖੋ ਅਮਨ ਕੱਲੀ ਚਲਾਉਂਦੀ ਕਿੱਡਾ
ਹੱਕ ਤਾਂ ਹਰ ਵਾਰ ਗਗਨ ਅਮਨ ਦਾ ਹੀ ਬਣਦਾ। ਹਾਂ
ਕਿੱਥੇ ਤਾਰਨ ਦਿਆ
ਸੋਹਣਾ ਕੰਮ ਕਰਦੇ। ਤੁਸੀਂ ਕਾਫੀ ਪਿਆਓ ਅਮਨ ਨੂੰ,
ਹਾਂ ਹਾਂ,
ਵੇ ਕੁਲਿੰਦਰ, ਕਿੱਥੇ ਤਾਰਨ ਦਿਆ? ਉਹ
ਕਾਫੀ ਪਿਆਓ।
ਕਾਫੀ ਪਿਆਉਂਗਾ, ਕਾਫੀ ਪਿਆਓ ਤੁਸੀਂ ਸਾਨੂੰ।
ਕਾਫੀ ਤੇ ਰੋਕ ਲਈ ਭਾਜੀ ਨੇ।
ਉਹ ਕੌਣ ਪਿਆਊਗਾ?
ਹਾਏ, ਪਹਿਲਾਂ ਬਾਜ਼ਾਰ ਤੇ ਛੱਡ ਆਂਦੇ।
ਅੱਕੜ ਅੱਕੜ ਬੱਕੜ ਬੰਬੇ ਬੋ, ਅੱਸੀ ਨੱਬੇ ਪੂਰੇ ਸੌ।
ਮੈਂ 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 अक्कड़ बक्कड़ बम्बे बो
ਚੋ ਅਸੀਂ ਪਾਪੇ
ਇਹ ਚਾਰਾਂ ਤੇ
अस्सी नब्बे पौने सौ
ਤੇ ਨਹੀਂ ਕਰਨਾ।
ਪਾਪਾ ਤੇ ਵੀ ਕਰਨਾ ਪਤਾ।
सौ पे लगा धागा, चोर निकल के भागा, चोर की बीवी बैठी थी, जूड़ा कर कर
ਆਗਾ ਚੋਰ ਨਿਕਲ ਕੇ ਭਾਗਾ ਥੀ
ਕਰ ਕਰ ਬੈਠੀ ਥੀ।
बैठी थी, चाय गरम कॉफी गरम पीने वाला बेशर्म।
ਗਰਮ ਗਰਮ ਪੀਣੇ ਵਾਲਾ ਬੇਸ਼ਰਮਾ। ਤੇਰੀ ਮੰਮਾ ਨਹੀਂ
ਮਜ਼ਾ ਆ ਗਿਆ, ਮਜ਼ਾ ਆ ਗਿਆ।
ਪਤਾ ਨਾ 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 ਤੂੰ ਜਿਹੜਾ ਲਾਸਟ
ਚੱਲ ਅਮਨ, ਨਿਕਲ ਬਾਹਰ।
ਨਹੀਂ, ਗਲਤ ਕੀਤਾ, ਗਲਤ ਕੀਤਾ, ਮੈਨੂੰ ਨਾ ਵਿੱਚ ਲਓ।
ਵਾਲਾ ਆ ਗਲਤ ਗਲਤ ਕੀਤਾ।
ਹਾਂ, ਤਿੰਨੇ ਆ।
ਨਾ, ਪਾਪਾ ਨੂੰ ਕਿਉਂ ਨਹੀਂ ਲਓ? ਪਾਪਾ ਤਾਂ ਹੈਡ ਹੈ,
ਚਲੋ ਕੱਢੋ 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 ਕੱਢੋ
ਨਹੀਂ ਨਹੀਂ ਨਹੀਂ
ਚਲੋ ਚਲੋ,
ਕੈਸ਼।
ਪਾਪਾ ਤੇ ਪ੍ਰਧਾਨ ਸਾਹਿਬ ਹੈ।
ਪੈਸੇ ਕੱਢੋ।
ਨਹੀਂ ਨਹੀਂ, ਗਗਨ ਅੱਜ ਤਾਂ ਗਗਨ ਦੇ ਹੱਥ ਹੀ ਪੀਣੀ ਆ ਆਪਾਂ ਤਾਂ ਯਾਰ।
ਰੁਪਈਏ ਅੱਛੀ ਅੱਛੀ ਚਾਹੀਦੇ ਹੁਣ। ਗਗਨ ਤੇਰਾ ਯੂਰੋਪ ਵਾਲੀ ਪੀਣੀ ਅੱਜ ਤਾਂ,
ਹਾਂ,
ਨਿਕਲੋ ਯਾਰ ਗੱਡੀ ਚ।
ਇਹ ਜਰੋਬ ਵਾਲੀ ਇੱਥੋਂ ਮਿਲਦੀ ਨਹੀਂ, ਬੈਠੇ ਰਹੋ।
ਅੱਜ ਯੂਰੋ ਵਾਲੀ ਪੀਣੀ ਗਾ, ਯੂਰੋ ਵਾਲੀ।
ਜਰੋਬ ਵਾਲੀ ਮਿਲਦੀ ਨਹੀਂ।
ਅੱਜ ਡਾਲਰ ਵਾਲੀ ਦਾ ਯੂਰੋ ਵਾਲੀ ਚੱਲੂਗੀ ਗਗਨ। ਗਗਨ ਤੇ ਗਗਨ ਸਿੱਧੇ ਮੂੰਹ ਗੱਲ ਹੀ ਨਹੀਂ ਕਰਨੀ।
ਚੁੱਪ ਕਰ ਜਾ।
ਗਗਨ ਦੀ ਤਾਂ ਬੀੜੀ ਪੈ
ਦੇਖਦੇ ਆ।
ਕੱਲ ਨੂੰ ਵੀਡੀਓ ਆ ਗਈ, ਉਹ ਪੈ ਗਈ, ਬੀੜੀ ਪੈ ਗਈ,
ਗਈ, ਗਗਨ ਦੀ ਤੇ ਬੀੜੀ ਪੈ ਗਈ। ਗਗਨ
ਬੀੜੀ ਪੈ ਗਈ।
ਤੈਨੂੰ ਗਗਨ।
ਗਗਨ ਦੱਸ, ਮਗਰ ਲੱਡਾ ਸਵੀਟਸ ਵੀ ਆ ਗਏ ਵਾ, ਲੱਡਾ ਸਵੀਟਸ ਵੀ ਆ ਗਏ।
ਕੀ ਭਾਜੀ, ਤੂੰ ਇਹਨੂੰ ਬਾਜ਼ਾਰ ਲਾ ਕੇ ਆਓ, ਆਪੇ ਖਾ ਪੀ ਲਵਾਂਗੇ। ਉਹੀ
ਨਹੀਂ ਨਹੀਂ, ਅਸੀਂ
ਅੱਛਾ
ਘਰੇ ਮੰਮੀ ਨੇ ਡਿੱਕੀ ਜਾਣਾ, ਹੱਦ ਹੋ ਗਈ।
ਮੈਂ ਖਾ ਮੈਂ ਪੀਣੀ ਆ ਅੱਜ।
ਤੇ ਭਾਜੀ ਨੂੰ ਕਹੋ ਵੀ ਪਿਆ ਨਾ ਤੇਰੇ ਨੂੰ,
ਲੈ ਧੱਕਾ ਕੋਈ ਲੈ, ਚਲੋ ਜਾਓ, ਪੀ ਲਓ ਫਿਰ।
ਹਾਂ,
ਜਾਓ ਪੀਓ ਜਾ ਕੇ, ਗੱਲ ਆ ਕੋਈ।
ਤੂੰ ਵੀ ਇੱਥੇ ਖੜੇ ਰਹੋ ਅੱਜ ਫਿਰ।
ਹੋਰਨ ਕੌਣ ਮਾਰਨ ਡਿਆ?
ਮੈਂ ਮਾਰ ਰਿਹਾ।
ਲਓ ਜੀ ਕੋ ਹਾਏ ਹਾਏ ਓਏ ਹੋਏ ਕਾਫੀ ਪਿਆਓ।
ਆਏ ਨਹੀਂ, ਜਾ ਕੇ ਕਹਿ ਆ ਉੱਥੇ ਜਾ ਕੇ ਕਹਿ। ਉਹ ਲੈ, ਹੱਦ ਹੋ ਗਈ। ਤਾਂ ਜਮਾ ਹੀ ਸਿਰਾ ਹੀ ਲਾ
ਬਹਿ ਜਾ ਤੂੰ ਗੱਡੀ 'ਚ।
ਨਹੀਂ ਉਹ ਉਹ ਉਤਰ ਕੇ ਬਹਿ ਗਿਆ।
ਨੋ ਫਤਿਹ ਯਾਰ, ਅੱਗੇ ਵੀਹ ਮਿੰਟਾਂ ਚ ਹੁੰਦੀ ਸੀ ਦੋ ਸੌ।
ਪਹੁੰਚ ਗਏ ਕੋਲਾ ਪਾਰਕ। ਸਾਡੇ ਆਉਣ ਦੇ ਸਵਾਗਤ ਵਿੱਚ ਤਾਂ ਕਿੰਨੀਆਂ ਲਾਈਟਾਂ ਲੂਟਾਂ ਲਾਈਆਂ। ਇੱਧਰ ਨੂੰ ਜਾਣਾ ਕਿਤੇ ਰੋਂਗ ਸਾਈਡ ਜਾਣਾ, ਸਾਡਾ ਕਿਹੜਾ ਚਲਾਨ ਕੱਟ ਦੇਣਾ ਉਹਨਾਂ ਨੇ। ਦੋ ਪਹੀਆ ਵਾਹਨ ਦਾ ਚਲਾਨ ਨਹੀਂ ਕਰਦੇ ਤੁਹਾਨੂੰ। ਸੋਨੂੰ ਤਾਂ ਅੱਜ ਮੈਡਮ ਬਣੀ ਫਿਰਦੀ, ਕਿਤੇ ਗੱਲ ਤੇ ਚੁੰਨੀ ਪਾਈ ਸੋਨੂੰ।
ਤੂੰ ਨਜ਼ਰ ਲਾ ਦੇ ਕਲੈਣੀ, ਮਸਾਂ ਮੈਂ ਠੀਕ ਹੋਈ ਆ।
ਥੂ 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 ਥੂ। ਆਹ ਕਿੰਨੀ ਸੋਹਣੀ ਲਾਈਟਿੰਗ ਕਰ ਰੱਖੀ ਹੈ।
ਥੋੜਾ ਜੀ ਕਲਰ ਦਾ ਵੀਰਾ।
ਸੋਨੂੰ ਕਹਿੰਦੀ ਸੋਨੂੰ ਕਹਿੰਦੀ ਅੰਮਾ ਨੇ ਲੈ ਲਈ ਤੇ ਮੈਂ ਕਿਉਂ ਪਿੱਛੇ ਰਹਿ ਗਈ, ਮੈਂ ਵੀ ਸੇਮ ਹੀ ਲੈਣੀ ਹੈ।
ਫ੍ਰੀ ਚ ਮਿਲਦੀ ਸੀ ਆਰਟੀਕਲ। ਅੱਛਾ, ਫ੍ਰੀ ਚ ਮਿਲਦੀ ਹੈ? ਹਾਂ, ਫ੍ਰੀ ਤਾਂ ਹੀ ਤੈਨੂੰ ਕਹਿੰਦੇ ਤੂੰ ਵੀ ਲੈ ਲੈ। ਲੈ ਲਾ ਫਿਰ, ਲੈ ਲਾ। ਨਹੀਂ, ਸਹੀ ਲੱਗ ਰਹੀ ਹੈ। ਨਹੀਂ ਨਹੀਂ, ਸੋਹਣੀ ਲੱਗ ਰਹੀ ਹੈ
ਜੁੱਤੀ ਤਾਂ ਸੋਹਣੀ ਹੈ ਯਾਰ।
ਕੁਆਲਿਟੀ ਵੀ ਮੇਨ ਨਹੀਂ ਹੈ ਮੈਡਮ, ਸਹੀ ਹੈ।
ਹਨਾ, ਵਧੀਆ ਲੱਗ ਰਹੀ ਹੈ।
ਸੋਨੂੰ ਨੇ ਸੂਟ ਵੀ ਨਵਾਂ ਪਾਇਆ, ਸੋਨੂੰ ਵੇਖਣ ਦੀ ਆਪਣਾ ਸਹੀ ਹੈ ਯਾਰ, ਸਹੀ ਨੂੰ ਕੀ ਹੋਇਆ ਨੂੰ।
ਕੁਆਲਿਟੀ ਵੀ ਤੇ ਹੈਗੀ। ਸਹੀ ਹੈ ਹੈਂ, ਸਹੀ ਹੈ ਨਾ, ਫਿਰ ਸੱਤ ਰੁਪਈਆ ਵੀ ਲੱਗਿਆ।
ਹਾਂ
ਕੁਆਲਿਟੀ ਵੀ ਤੇ ਹੈਗੀ ਫਿਰ।
ਕੁਆਲਿਟੀ ਵੀ ਹੈਗੀ ਗਗਨ ਵਰਗੀ।
ਆਹ ਖੁੱਲਾ ਨਹੀਂ ਲੱਗ ਰਿਹਾ ਪੈਰ ਆ ਦੇ।
ਇੱਕ ਪੈਰ ਖੁੱਲਾ ਹੁੰਦਾ, ਇੱਕ ਟਾਈਟ ਹੁੰਦਾ ਫਿਰ। ਉਹ ਜ਼ਿਆਦਾ ਖੁੱਲਾ ਲੱਗ ਰਿਹਾ ਸੋਨੂੰ।
ਹੂੰ।
ਦੇਖ ਸਾਈਜ਼ ਦੋਨੋਂ ਸੇਮ ਹੀ ਨੇ, ਕਿਤੇ ਅਲੱਗ-ਅਲੱਗ ਨਾ ਪਾਏ ਹੁਣ।
ਸੇਮ ਹੀ ਹੈ ਜੀ, ਸੇਮ ਹੀ।
ਨਹੀਂ ਵੈਸੇ ਦੀਦੀ ਉਹ ਹੁੰਦਾ ਸੱਜੇ ਖੱਬੇ ਪੈਰ 'ਚ ਫਰਕ।
ਕਿੰਨਾ?
ਤਾਂ ਸੇਮ ਹੀ।
ਇਕਤਾਲੀ?
ਇਹ ਚੌਦਾਂ, ਇਹ ਇਹ ਚੌਦਾਂ, ਇਹ ਚੌਦਾਂ ਹੋਣਾ, ਇਕਤਾਲੀ, ਇਹ ਇਕਤਾਲੀ,
ਹਾਂ, ਚੈੱਕ ਕਰ ਲਓ, ਇਕਤਾਲੀ
ਇੱਕ ਇੱਕ ਇਕਤਾਲੀ ਤੇ
ਉਹ ਇਕਤਾਲੀ ਇਹ ਇਕਤਾਲੀ ਹੈ, ਨੰਬਰ ਬਦਲ ਗਿਆ ਜੇ।
ਇਹ ਮੈਡਮ ਲੱਗੇ ਹੋਏ ਨੇ ਸਕੂਲ 'ਚ। ਮੂੰਹ ਵੇਖ ਉਹਨਾਂ ਦਾ।
We are teachers in just school.
ਨਹੀਂ ਨਹੀਂ ਨਹੀਂ, Left right ਦਾ ਫਰਕ ਹੁੰਦਾ ਬਹੁਤ।
ਇੱਕ ਸੋਨੂੰ ਫਰਕ ਹੁੰਦਾ ਆਪਣੇ ਬਾਹ ਹੱਥ ਦਾ ਵੀ, ਬਾਜੂ
ਵੈਸੇ ਲੈਫਟ ਰਾਈਟ ਦਾ ਸਭ ਦਾ ਹੁੰਦਾ ਜੀ,
ਹਾਂ, ਹੁੰਦਾ ਦੀਦੀ।
ਦਾ ਵੀ ਫਰਕ ਹੁੰਦਾ ਆਪਣਾ।
ਨਹੀਂ ਤੂੰ ਹੀ ਹੈ।
ਸਭ ਦਾ ਹੁੰਦਾ ਜੀ ਲੈਫਟ ਰਾਈਟ ਦਾ।
ਹਾਂ।
ਲੱਗਦਾ ਸੋਹਣੀ ਲਈ ਯਾਰ, ਮੇਰੇ ਸੋਹਣੀ ਲੱਗ ਰਹੀ ਤੁਹਾਡੇ। ਮੈਨੂੰ ਤਾਂ ਬੜੀ ਸੋਹਣੀ ਕਹਿੰਦੇ, ਉੱਠ ਕੇ ਤੁਰ ਕੇ ਵਿਖਾ ਤੇ ਸੋਹਣੀ ਲੱਗਣ ਦੀ।
ਬਹੁਤ ਵਧੀਆ ਪੀਸ, ਬਹੁਤ ਬੈਸਟ ਚੀਜ਼ ਹੈ।
ਹੋਰ ਵੀ ਦਿਖਾ ਦਿਓ ਕੁਝ ਬ੍ਰਦਰ ਇਹਨਾਂ ਨੂੰ ਇੰਨੀ ਕੁ ਰੇਂਜ ਦੇ ਵਿੱਚ।
ਹੋਰ ਵੀ ਦਿਖਾ ਦੇ। ਇਹ ਤਾਂ ਦੇਖ ਲਿਆ।
ਲਾਡੀ, ਆ ਬਿਆਸੀ ਦੇ ਜਿਹੜੇ ਆਰਟੀਕਲ ਹੋਰ ਪਏ ਨੇ ਇਹਦੇ ਮਾਰ ਕੇ ਦੇ ਦੇ।
ਹੁਣ ਲਾਡੀ ਵਿਚਾਰਾ ਕੀ ਕਰੇ ਦੱਸ, ਘੜੀ ਘੜੀ ਲਾਡੀ ਲਾਡੀ।
ਹਾਂਜੀ, ਤੁਸੀਂ ਲੈਣਾ ਕੁਛ?
ਹਰੇਕ ਕੰਮ ਲਾਡੀ ਨੂੰ, ਹਰੇਕ ਕੰਮ ਲਾਡੀ ਨੂੰ।
ਇਹਦੇ ਬਿਆਸੀ ਦੇ ਜਿਹੜੇ ਵੀ ਆਰਟੀਕਲ ਪਏ ਮਾਇਆ ਦੇ
ਕਿਹੜਾ? ਹਾਂ
ਮੈਂ ਨੇ ਇਹ ਕਰੋ, ਰਿਕਾਰਡਿੰਗ ਕਰੋ।
ਲੈਣੇ ਸੀ।
ਹਾਂਜੀ,
ਸੋਨੂੰ ਮੈਂ ਕਹਿੰਦੀ ਕੁਛ ਲੈਣਾ, ਮੈਂ ਮੈਂ ਕਿਹਾ ਮੈਂ ਬੜੇ ਵੱਡੇ ਸੁਪਨੇ ਦੇਖੇ ਨੇ, ਉਹਨਾਂ ਨੂੰ ਪੂਰਾ ਕਰਨ ਲਈ ਛੋਟੇ ਛੋਟੇ ਸੁਪਨੇ ਮਾਰਨੇ ਪੈਣੇ ਪਹਿਲਾਂ।
ਤੁਸੀਂ ਮਾਰ ਹੀ ਦੋ ਸਾਰੇ ਸੁਪਨੇ।
ਮਾਰਤੇ ਤਾਂ ਹੀ ਤੇ ਕਹਿੰਦੀ ਵੀ ਮੈਨੂੰ ਲੈਣੀ।
ਹੁਣ ਸੋਹਣੀ ਲੱਗਣ ਦੀ ਹੈ ਯਾਰ, ਸੋਹਣੀ ਲੱਗਣ ਦੀ ਹੈ।
ਹੂੰ ਦੀਦੀ ਸੋਹਣੀ ਲੱਗ ਰਹੀ ਹੈ।
ਧੱਕਾ ਨਾ ਕਰਿਓ ਮੇਰੇ ਨਾਲ।
ਇਹ ਤੇਰੇ ਕੋਲ ਇੱਕ ਆਦਾ ਬਲੈਕ
ਧੱਕਾ ਨਾ ਕਰੋ ਵੀਰ ਜੀ,
ਧੱਕਾ ਤੇ ਉਹਦੇ
ਡੱਬੇ
ਧੱਕਾ ਨਾ ਕਰੋ,
ਨਾਲ ਹੋਣਾ।
ਵਾਲੇ ਦਾ ਪਿਆ, ਮਾਊਸ ਕਲਰ ਬਿਆਸੀ ਨਹੀਂ ਉਹਦਾ
ਧੱਕਾ ਨਾ ਕਰੋ ਵੀਰ ਜੀ, ਧੱਕਾ ਨਾ ਕਰੋ।
ਧੱਕਾ ਨਾ ਕਰੋ।
ਹੂੰ ਲੋ ਜੀ, ਸ਼ਾਪਿੰਗ ਮੇਰੇ ਜੁੱਤੀਆਂ ਡਨ ਹੋ ਗਈਆਂ, ਮੈਂ ਤੁਹਾਨੂੰ ਘਰੇ ਜਾ ਕੇ ਦਿਖਾਉਂਗੀ।
ਚੌਦਾਂ ਨੰਬਰ ਵਾਲਾ। ਚਲੋ, ਇੱਕ ਆ ਵੀ ਸੋਹਣਾ ਪਿਆ ਤੁਹਾਡੇ ਸਾਈਜ਼ ਦਾ। ਆਹ ਦੇਖੋ, ਇਹ ਵੀ ਤੁਹਾਡੇ ਸਾਈਜ਼ ਦਾ ਹੀ ਪਿਆ, ਪੀਸ ਸੋਹਣਾ ਇਹ ਵੀ,
ਵੈਸੇ ਮੇਰੀ ਆ ਪੰਜ ਸੌ ਵਾਲੀ ਬੜੀ ਕਾਇਮ ਆ, ਤੇ ਦੇਖੋ ਕਿਵੇਂ ਚਮ ਚਮਕਾਰੇ ਮਾਰਦੀ। ਸੁਣੂ ਦੇਖ।
ਆਏ ਆ ਮੂਰੀ ਕੁਛ।
ਹੂੰ ਨਹੀਂ ਸੁਣੂ,
ਬਹੁਤ ਪਿਆਰਾ ਪੀਸ ਹੈ। ਚਲੋ, ਇੱਕ ਆ ਵੀ ਅੱਛਾ ਲੱਗੇਗਾ ਤੁਹਾਡੇ ਵਾਲਾ, ਫਿਟਿੰਗ ਬਹੁਤ ਸੋਹਣੀ ਆ।
ਮੇਰੇ ਕਿੱਥੇ ਸੋਹਣੀ ਆਣੀ, ਮੇਰਾ ਤਾਂ
ਆਹ ਦੇਖੋ ਪਾ ਕੇ, ਸ਼ੇਡ ਬਹੁਤ ਪਿਆਰਾ ਤੁਹਾਡਾ।
ਨਹੀਂ, ਇਹ ਨਹੀਂ।
ਨਹੀਂ ਨਹੀਂ, ਇਹ ਨਹੀਂ, ਇਹ ਲੇਡੀਜ਼ ਲੁੱਕ ਜੀ ਹੋ ਗਈ।
ਐਵੇਂ ਦਾ ਕੁਛ ਹੀ ਹੋਵੇ।
ਆਹ ਚੀਜ਼ ਸੋਹਣੀ ਗਰਲਿਸ਼ ਜੀ ਵੀ ਲੱਗਦੀ ਹੈ ਆਹ ਵਾਲੀ।
ਇਹਦੇ ਚ ਕੁਛ ਹੋਰ ਮੰਗਵਾ ਲਓ।
ਹੂੰ ਗਗਨ ਨੇ ਪਾਈ ਪੈਰ 'ਚ?
ਇਹ ਦੋ ਹੀ ਕਲਰ ਸੀਗੇ।
ਗਗਨ, ਤੂੰ ਆ ਪਾ।
ਆ ਬੱਕਲ ਵਾਲਾ ਦਾ ਸੀ ਤਾਂ ਨਹੀਂ ਹੈ।
ਗਗਨ, ਆ ਪਾ।
ਗਗਨ ਆ ਪਾ ਕੇ ਦੇਖ,
ਸੇਮ ਹੀ ਲੈ ਲਓ, ਫਿਰ ਕੀ। ਇਹ ਕਿਵੇਂ ਫਿਸਲਣਾ ਫਿਸਲਣਾ ਜਿਹਾ ਨਾ।
ਕਿਤੇ ਪਸੀਨਾ ਆਉਣਾ, ਸਲਿੱਪਰੀ ਤਾਂ ਨਹੀਂ ਹੋ ਜੂਗੀ ਬ్రో?
ਨਹੀਂ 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 ਨਹੀਂ, ਆਈਟਮ ਵੀ ਬਹੁਤ ਵਧੀਆ ਦਿੱਤੀ ਹੈ,
ਤਿੰਨੇ ਇੱਕੋ ਜਿਹੀਆਂ ਲੈ ਲਓ,
ਇਹਦੇ ਠੀਕ ਹੈ ਸਾਈਜ਼, ਉਹਦਾ ਛੋਟਾ ਸੀ।
ਬਹੁਤ ਟੌਪ ਦੀ।
ਸਰਬਜੀਤ ਦੇ ਖਾਤੇ 'ਚ ਲਿਖ ਦੇਣੀਆਂ ਨੇ, ਉਹ ਕਹਿੰਦੀ ਇੱਕੋ ਜਿਹੀਆਂ ਲੈ ਲਿਓ।
ਹੈ ਮੈਂ ਜੇ ਸਰਬਜੀਤ ਦੀਦੀ ਦੇ ਖਾਤੇ 'ਚ ਲਿਖਣੀ ਆ ਤਾਂ ਦਸ ਬਾਰਾਂ ਮੈਂ ਇਕੱਠੀਆਂ ਲੈ ਲੈਂਦੇ ਆ। ਆਹ ਸੋਹਣੀ ਲੱਗ ਰਹੀ ਹੈ ਨਾ
ਕਲਰ ਹੋਰ ਲੈ ਲੈ ਇਹਦੇ ਚ, ਇਹੀ ਲੈ ਲੈ।
ਕਲਰ ਹੈ ਨਹੀਂ ਨਾ ਇਹ 'ਚ ਹੋਰ
ਕਿਹਦੇ ਵਿੱਚ?
ਕਲਰ, ਆਹੀ ਸੋਹਣਾ ਲੱਗ ਰਿਹਾ।
ਇਹਦੇ ਇਹਨਾਂ 'ਚ।
ਨਹੀਂ, ਇਹਨਾਂ ਦਾ ਇੱਕ ਕਲਰ ਹੋਰ ਦਿਖਾਇਆ ਸੀ ਮੈਨੂੰ।
ਉਹਦਾ ਕਰੀਮ ਸੀ ਨਾ।
ਹਾਂ, ਕਰੀਮ ਜਿਹਾ ਆ ਦੇ ਕੱਢੀ ਕਿਵੇਂ ਜਿਹਾ। ਆਹ ਦੇਖੋ, ਇੰਨਾ ਸੋਹਣਾ ਤਾਂ ਹੈ ਵੀ ਕਲਰ।
ਤਿੰਨੇ ਸੇਮ ਸੂਟ ਜੁੱਤੀਆਂ ਪਾ ਕੇ ਵੀਡੀਓ ਬਣਾ।
ਆਹ ਦੇਖੋ, ਮਾਊਸ ਕਲਰ ਹੈ ਵੀ, ਇਹ ਵੀ ਕਲਰ ਸੋਹਣਾ ਹੈ।
ਨਹੀਂ, ਸਰਬਜੀਤ ਨੇ ਕਿਹਾ ਤਾਂ ਹੈਗਾ ਵੀ ਤਿੰਨਾਂ ਨੇ ਸੇਮ ਸੂਟ ਲੈਣੇ ਨੇ, ਆਹ ਰੈੱਡ ਮੇਰੇ ਨਾਲ ਦੇ।
ਸੋਹਣਾ ਨਾ
ਕਲਰ ਇਹ ਵੀ ਸੋਹਣਾ, ਮਾਊਸ ਕਲਰ ਹੈ, ਬਹੁਤ ਸੋਹਣਾ ਪੀਸ ਪਿਆ।
ਹੂੰ
ਦੀਦੀ ਤੂੰ ਆ ਲੈਣਾ,
ਬਸ ਪੀਸ ਹੀ ਦੋਨੋਂ ਰਹਿ ਗਏ।
ਨਹੀਂ, ਉਹ ਮੈਂ ਲੈਣਾ, ਤੂੰ ਮੇਰੀ ਆ,
ਮੈਂ ਨਹੀਂ ਲੈਣਾ,
ਬਹੁਤ ਸੋਹਣਾ,
ਕੀ ਲੈਣਾ?
ਮੈਂ ਪਾ ਕੇ ਦੇਖ।
ਸੋਨੂੰ ਗਗਨ ਸੋਨੂੰ ਜੜਾਂ 'ਚ ਬੈਠੀ ਹੁੰਦੀ ਹਮੇਸ਼ਾ ਹੀ, ਕਹਿੰਦੀ ਮੈਨੂੰ ਉਹ ਪਸੰਦ ਹੈ।
ਦੋਨੋਂ ਕਲਰ ਸੋਹਣੇ ਨੇ, ਤਾਂ ਬਸ ਪੀਸ ਹੀ ਦੋ ਰਹਿ ਗਏ।
ਪਾ ਕੇ ਦੇਖ ਪਾ।
ਮੈਂ ਲੈਣਾ ਹੀ ਨਹੀਂ ਜਦੋਂ।
ਮੈਂ ਥੋੜ੍ਹਾ ਧੱਕਾ, ਆਪਾਂ ਫਿਰ ਦੋਨੇ ਸੇਮ ਹੀ ਲੈ ਲੈਂਦੇ ਹਾਂ।
ਹਾਂ ਹਾਂ, ਕੋਈ
ਹਾਂ,
ਮਰ ਜੋ, ਮੇਰੀ ਵੀ ਸੇਮ, ਤਿੰਨਾਂ ਦੇ ਸੇਮ ਹੋ ਗਈ।
ਸਾਨੂੰ ਤਿੰਨੇ ਸੇਮ ਹੀ ਦੇ ਦਿਓ।
ਹਾਂ
ਸਰਬਜੀਤ ਦੀਦੀ ਨੇ ਕਿਹਾ ਸੀ ਨਹੀਂ ਲੈਣਾ।
ਲਾਡੀ,
ਉਹਨਾਂ ਨੇ
ਦੀਦੀ ਨੇ ਕਿਹਾ ਸੂਟ ਲੈਣੇ ਸੀ, ਸੂਟ ਲੈਣੇ ਸੀ, ਜੁੱਤੀ ਲੈਣੀ ਦੀਦੀ।
ਓ ਲਾਡੀ,
ਹਾਂ ਬਸ ਠੀਕ ਹੈ।
ਮੰਮੀ ਚੱਪਲ ਲੈਣੀ ਆ।
ਲਾਡੀ,
ਹਾਂ ਮੰਮੀ ਚੱਪਲ ਲੈਣੀ, ਤੇਰੇ ਜਾਂਦੇ ਹੀ ਜੁੱਤੀਆਂ ਪੈ ਨਾ ਡਿੱਗਣ। ਆਹ ਇੱਕ ਉਹ ਉੱਥੇ ਪਈ ਸੀ, ਉਹ ਵੀ ਚੈੱਕ ਕਰਨੀ ਸੀ, ਆਹ ਵਾਲੀ ਜਿਹੜੀ ਨਹੀਂ
ਇਹ ਆ ਜਸ਼ਨ ਦੇਖੀ, ਦਸ ਅੱਸੀ
ਕਿਹੜੀ?
ਆਹ ਡੱਬੇ 'ਚ ਪਾਈ ਵੀ ਦੇਖੀ,
ਸੇਮ ਦਸ ਅੱਸੀ ਪਿਆ
ਇਹੀ ਏ।
ਇਹੀ ਹੈ ਜਿਹੜੀ ਇੱਕ ਮੈਂ ਪਾਈ, ਸ਼ਾਇਦ ਹੋ ਸਕਦਾ ਤੁਹਾਡੇ ਜੱਚਦੀ ਹੋਵੇ ਯਾਰ, ਜ਼ਰੂਰੀ ਨਹੀਂ ਕਿ ਮੇਰੇ ਪੈਰ 'ਚ ਨਹੀਂ
ਜਾਂ ਬਿਆਸੀ ਸੀ ਜਾਂ ਤਾਂ ਦੇਖ ਲਓ।
ਕਿਹੜੀ ਸੀ?
ਜਚੀ। ਜਿਹੜੀ ਇੱਥੇ ਪਈ ਪੈਕ ਕਰਤੀ ਬ੍ਰਦਰ ਨੇ ਮੈਨੂੰ ਲੱਗਦਾ।
ਹਾਂਜੀ, ਤੁਹਾਡੇ ਤੇ ਲੱਗ ਪਿਆ
ਹੂੰ ਨਹੀਂ, ਇੱਥੇ ਇੱਕ ਜੁੱਤੀ ਹੋਰ ਪਈ ਸੀ, ਜਿਹੜਾ ਉੱਪਰ ਵੱਡਾ ਸਾਰਾ ਕਲਿੱਪ ਜਿਹਾ ਸੀ, ਬੱਕਲ ਜਿਹਾ, ਉਹ ਅੱਗੋਂ ਬੈਲੀ ਨਹੀਂ ਆਈ, ਇਦਾਂ ਦੀ ਸੀ ਉਹ ਵੀ ਸਲੀਪਰ ਹੀ।
ਬੈਲੀ। ਹਾਂ, ਉਹ ਸੋਹਣੀ ਹੈ।
ਇੱਕ ਨਾ ਆਹ ਮੈਨੂੰ ਬੈਲੀ ਚ ਵੀ ਦਿਖਾਇਓ
ਆਹੋ,
ਇੱਕ ਬਲੈਕ।
ਸਾਈਜ਼।
ਆ ਸੀਗਾ ਜੀ, ਆ ਪਿਆ ਜੀ।
ਇੱਕ ਆ ਬੈਲੀ ਬਹੁਤ ਸੋਹਣੀ। ਹਾਂ ਸੋਨੂੰ ਇਹ ਵੀ ਤੇ ਕਹਿ ਰਹੀ ਆ, ਆਹ ਪਾ ਕੇ ਦੇਖ, ਹੋ ਸਕਦਾ ਤੁਹਾਡੇ ਜੱਚਦੀ ਹੋਵੇ।
ਇਹ ਚਾਹੇਗਾ ਅੱਸੀ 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 ਬਿਆਸੀ ਦੀ ਕੋਈ ਸੀ ਚੀਜ਼।
ਇੱਕ ਭਾਜੀ ਉਹ ਜਿਹੜੀ ਬਲੈਕ ਬੈਲੀ ਨਹੀਂ ਪਈ
ਉਹ ਬੈਲੀ ਚ ਵੀ ਮੰਗਾ ਦਿਓ ਸਾਡਾ ਸਾਈਜ਼।
ਸਾਡਾ ਦੋਨਾਂ ਨੂੰ ਮੁੰਡਿਆਂ ਦਾ।
ਚਲੋ, ਫੋਰਟੀ ਪਿਆ ਇੱਕ।
ਜਦੋਂ ਉਹਨੇ ਦਵਾਈ ਲਈ ਫਿਰ ਵਧੀਆ ਲਈ ਹੈ।
ਕੀ ਪਤਾ ਬਾਅਦ ਕੇ ਜੁੱਤੀ ਤੁਹਾਡੇ ਕੋਲ ਜਚਣ ਨਹੀਂ ਦਈ ਹੈਗੀ, ਜੁੱਤੀ ਤੁਹਾਡੇ ਕੋਲ ਜਚਣ ਨਹੀਂ ਦਈ।
ਹੈ।
ਮੈਨੂੰ ਲਿਆ ਦੋ ਸਕੂਲ ਵਾਸਤੇ
ਚੌਰਾਸੀ ਪਿਆ।
ਗਗਨ ਗਗਨ ਕਹਿੰਦੀ ਮੈਂ ਇਹ ਵਾਲੀ ਲੈਣੀ।
ਕੰਫਰਟੇਬਲ। ਮੇਰੀ ਹਾਈਟ ਛੋਟੀ ਨਾ, ਪੰਜ ਫੁੱਟ ਅੱਠ, ਮੈਂ ਛੇ ਕਰਨੀ। ਹਾਏ ਹੁਣ ਤੇ ਦੁਕਾਨ ਵਾਲਿਆਂ ਨੂੰ ਵੀ ਪਤਾ ਲੱਗ ਗਿਆ ਹੋਣਾ, ਮਰ ਜੂ ਮੇਰੇ ਤੇ ਪੈਰ ਹੀ ਇਹ ਚ ਦਿਖਣ ਨਹੀਂ ਦੇ।
ਦੇਖੋ ਗਗਨ ਦੇ ਕੰਮ। ਨਹੀਂ ਪਾਊਗਾ ਕੋਈ ਗੱਲ ਇਹ ਇਹ ਵੈਸੇ ਰੱਖੂ ਨਹੀਂ ਤੁਰਨ ਚ।
ਪਤਾ ਨਹੀਂ ਕੌਣ ਪਾਏਗਾ।
ਨਾ ਨਹੀਂ।
ਨਹੀਂ, ਟੈਡੀ ਨੀ ਤੁਰਦਾ ਹੁੰਦਾ ਜਿੱਦਾਂ।
ਹੂੰ, ਅੱਛਾ ਅੱਛਾ,
ਇਹ ਚ ਮੰਗਵਾਇਓ ਭਾਜੀ, ਵੱਡਾ ਸਾਈਜ਼ ਮੰਗਵਾਇਓ,
ਆਹ ਨਿਕਲਦੀ ਵੀ ਨਹੀਂ ਦੋ ਘੰਟੇ।
ਤੂੰ ਵੀ ਟੈਡੀ ਹੈ।
ਇੱਕ ਨੰਬਰ ਹੁੰਦਾ।
I am Teddy bear.
purse.
ਜਾਂਦੇ ਹੋਏ ਸਾਨੂੰ ਪ੍ਰਧਾਨ ਸਾਹਿਬ ਗੱਡੀ ਛੱਡ ਗਏ, ਉਹ ਕੰਮ ਹੋਇਆ, ਕਹਿੰਦੇ ਜਾਣਾ ਕਾਰਾਂ ਤੇ ਤੇ ਆਉਣਾ ਈ ਰਿਕਸ਼ਾ ਤੇ। ਹੈ ਗਗਨ, ਗਗਨ ਨੇ ਪੂਰਾ ਬੈਠੀ ਸੀਰੀਅਸ ਹੋ ਗਿਆ, ਹੱਥ ਪਾ ਕੇ ਕਿਤੇ ਡਿੱਗ ਨਾ ਜਾਵਾਂ।
ਈ ਈ ਰਿਕਸ਼ੇ ਵਾਲਾ ਨਜ਼ਾਰਾ ਥੋੜੀ ਆ, ਠੰਡੀ ਬ- ਬਾਹਰ ਦੀ ਹਵਾ, ਪਵਨ, ਠੰਡੀ ਠੰਡੀ ਪਵਨ ਚਲੇ।
ਸਹੀ ਗੱਲ ਹੈ, ਬੜਾ
ਸਵੇਰੇ ਕਿਸੇ ਅੰਕਲ ਦਾ ਉਰੇ ਐਕਸੀਡੈਂਟ ਹੋ ਗਿਆ।
ਹਾਏ ਹਾਏ, ਪੂਰਾ ਹੋ ਗਿਆ।
ਹਾਏ ਨਾ ਰੱਬਾ, ਸਾਰੇ ਠੀਕ ਠਾਕ ਰਹੇ ਹੁਣ ਤੇ।
ਹਾਏ ਹਾਏ।
ਆਪਾਂ ਇਸ ਟਾਈਮ ਫਿਰ ਰਹੇ ਹਾਂ ਬੱਗੂਆਣਾ ਪੁਲਿਸ ਲਾਈਨ ਕੋਲੇ।
ਪੁਲਿਸ ਲੈਣ ਜੇ ਸਾਨੂੰ ਕਿਸੇ ਨੇ ਵੱਧ ਘੱਟ ਕੀਤੀ, ਪੁਲਿਸ ਨੂੰ ਚੁਕਾ ਦੇਣਾ।
ਚੁਕਾ ਦੇਣਾ ਵਾ, ਜ਼ਿਆਦਾ ਵੱਧ ਘੱਟ ਕਰਨ ਦੀ ਲੋੜ ਨਹੀਂ।
ਪੁਲਿਸ ਨੇ ਕਹਿਣਾ ਯਾਰ ਤੁਹਾਨੂੰ ਤੁਹਾਨੂੰ ਪਤਾ ਨਹੀਂ ਹੈਗਾ, ਪਲੀਜ਼ ਪੜੀਆਂ ਲਿਖੀਆਂ ਜੇ, ਮਾੜਾ ਮੋਟਾ ਬੋਲਿਆ ਕਰੋ।
ਪਲੀਜ਼ ਪਲੀਜ਼ ਕਹਿਣਾ, ਪਲੀਜ਼। ਹਾਂ, ਓ ਅੱਗੇ ਜਾਣਾ ਅੰਕਲ, ਅੱਗੇ
ਨਾ, ਸਿੱਧੇ ਚਲੋ, ਸਿੱਧੇ ਤੁਹਾਨੂੰ ਦੱਸਨੇ ਆ, ਅੰਦਰ ਨਹੀਂ ਵੜਨਾ ਗੇਟ ਦੇ।
ਸਿੱਧਾ ਸਿੱਧਾ ਚਲੋ, ਸਿੱਧਾ ਸਿੱਧਾ। ਹਾਂ, ਹੁਣ ਆਏ ਕਿ ਕਹਿੰਦਾ ਮੂੰਹ ਅਸਲੀ ਚਮਕਦਾਰ, ਪਹਿਲਾਂ ਤਾਂ ਨੇਰੇ ਚ ਬਣਾਤੀ।
ਲਿੰਬਾ ਕੇ ਕਰ ਗਿਆ।
ਨਿੰਬਾ ਹੀਰ ਤੂੰ ਬੜੀ ਸੈੱਟ ਕਰਨ ਦੀ
ਆ ਆ ਆ ਆ ਟਾਈਪ ਦਾ ਮੈਂ ਪਿਆਰ ਚਾਹੁੰਦੀ, ਮੈਨੂੰ ਇਦਾਂ ਪਿਆਰ ਕਰੋ ਛੋਟੇ ਬੱਚਿਆਂ ਵਾਂਗ।
ਸੋਹਣੀ, ਇੱਕ ਮਾਰ ਚਪੇੜ ਠਾ ਕਰਕੇ
ਛੋਟਾ ਬੱਚਾ ਯਾਰ, ਮੈਨੂੰ ਛੋਟੇ ਬੱਚਿਆਂ ਵਾਂਗ ਪਿਆਰ।
ਉਹ ਕੰਮ ਹੋ ਗਿਆ ਤੁਹਾਨੂੰ, ਉਹ ਕਰੋ। ਅਹ ਛੋਟੇ ਬੱਚਿਆਂ ਵਾਂਗੂ ਪਿਆਰ ਕਰੋ।
ਨਹੀਂ, ਤੇਰਾ ਕੀ ਪਤਾ ਮੁੜ ਕੇ ਕਹਿੰਦੇ ਤੂੰ ਛੋਟਾ ਬੱਚਾ ਜਾਣ ਕੇ ਨਾ ਹਮਕੋ ਆਂਖ ਦਿਖਾਣਾ ਰੇ।
ਹੱਥ ਦੁਕਾਨਾਂ ਰੇ
ਉਹ ਨਹੀਂ, ਜਦੋਂ ਪਿਆਰ ਕਰੋਗੇ ਠੀਕ ਹੈ, ਜਦੋਂ ਭੱਜ ਕੇ ਬੋਲੋਗੇ ਉਦੋਂ ਕਹੋਗੇ ਛੋਟਾ ਬੱਚਾ ਸਮਝ ਕੇ ਨਾ ਆਂਖ ਦਿਖਾਣਾ ਰੇ। ਟਣਾ ਨਾ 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 ਮਾਰੋਗੇ ਤੇ ਵੇਖਿਓ ਸਟੂਡੀਓ ਆਉਣ ਵਾਲਾ।
ਦਿਨ ਦਿਨ ਤੱਕ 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 ਦਿਨ ਦਿਨ ਤੱਕ ਤੱਕ
ਨਹੀਂ ਨਹੀਂ, ਹਜੇ ਨਹੀਂ, ਚਲੋ ਚਲੋ, ਅੱਗੇ ਚਲੋ।
ਸਟੋਰੀ ਤੋਂ ਫੋਟੋਗ੍ਰਾਫੀ ਕਰਾਉਣੀ।
ਹਾਏ, ਫੋਟੋ ਖਿਚਾ ਕੇ ਫਿਰ ਘਰੇ ਜਾਣਾ।
ਕਹਿੰਦੇ ਆਉਣਾ ਕਾਰਾਂ 'ਚ ਤੇ ਨਾ ਜਾਣਾ ਕਾਰਾਂ 'ਚ ਤੇ ਆਉਣਾ ਈ ਰਿਕਸ਼ਾ ਤੇ, ਈ ਰਿਕਸ਼ਾ।
ਅਖਬਾਰਾਂ 'ਚ।
ਇੱਧਰ ਮੂੰਹ ਕਰ ਸਕਦਾ ਤੇਰਾ। ਸ਼ੋਪਿੰਗ ਆਪਾਂ ਜੁੱਤੀਆਂ ਦੀ ਫੁੱਲ ਕਰ ਲਈ ਅੱਜ, ਕੋਈ ਕਸਰ ਨਹੀਂ ਛੱਡੀ। ਘਰੋਂ ਵੀ ਜੁੱਤੀਆਂ ਪੈਣ 'ਚ ਕੋਈ ਕਸਰ ਨਹੀਂ ਰਹਿਣੀ।
ਘਰੋਂ ਮੈਂ ਜੁੱਤੀਆਂ ਪਾ ਕੇ ਤਿਆਰ
ਬਸ ਜੀ, ਇੱਥੇ ਰੋਕ ਦਿਓ ਆ ਮੋੜ ਤੇ।
ਵੇਖੀ ਅੰਕਲ,
ਬਸ ਆ ਮੋੜ ਤੇ ਰੋਕ ਦਿਓ।
ਅੱਗੇ ਲਾ ਜਾਓ ਅੰਕਲ, ਗੇਟ ਅੱਗੇ। ਹੁਣ ਕੌਣ ਤੁਰੇਗਾ ਇੰਨਾ ਕੁ?
ਬਸ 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 ਬਸ, ਰੋਕ ਦਿਓ, ਰੋਕ ਦਿਓ। ਇੰਨਾ ਕਿਤੇ ਗੇਟ, ਉਹ ਸਾਹਮਣੇ ਗੇਟ ਜਿੱਥੇ ਗੱਡੀ ਲੱਗੀ।
ਅੰਕਲ, ਅਸੀਂ ਰਾਜਮਾ ਚੌਲ ਬਣਾਉਣੇ ਜਾ ਕੇ।
ਅੰਕਲ ਨੇ ਤੈਨੂੰ ਪੁੱਛਿਆ ਵੀ ਤੂੰ ਕਿਹੜੀ ਸਬਜ਼ੀ ਕੀ ਬਣਾਉਣੀ?
ਨਹੀਂ ਮਰ ਜਾ ਵੀਰਾ ਹੀ ਕੋਈ ਵਿਚਾਰੇ ਵੀਰੇ ਨੂੰ ਅੰਕਲ ਅੰਕਲ ਕਹਿਣ ਲੱਗ ਗਏ, ਸ਼ਰਮ ਕਰੋ ਮਾੜੀ।
ਸੌਰੀ ਸੌਰੀ ਸੌਰੀ।
ਗੱਲ।
ਪੈਸੇ ਪੁੱਛੋ ਕਿੰਨੇ ਬਣ ਗਏ।
ਵੀਰਾ ਕਹਿੰਦਾ ਦੋ ਸੌ ਰੁਪਏ ਹੋ ਗਿਆ।
ਭਾਜੀ ਖਰੀਦ ਲੈਣ ਈ ਰਿਕਸ਼ਾ ਖਰੀਦ ਲੈਣੇ ਦੋ ਸੌ ਰੁਪਏ ਦੇ। ਕਿੰਨੇ ਹੋ ਗਏ ਵੀਰੇ?
ਤੇ ਹਾਂ ਹਾਂ, ਤੇ ਟ੍ਰੈਡਮਿਲ ਲੈਣ ਦੀ ਲੋੜ ਨਹੀਂ ਸਾਨੂੰ, ਸਾਡੇ ਘਰੇ ਦੇਖੋ ਐ ਟ੍ਰੈਡਮਿਲ ਕਰਨੀ ਹੈ ਤਾਂ ਐ ਟ੍ਰੈਡਮਿਲ ਕਰਿਆ ਕਰੋ।
ਨਹੀਂ, ਸਾਨੂੰ ਨਹੀਂ, ਤੁਹਾਨੂੰ ਨਹੀਂ, ਭੈਣ ਭਰਾਵੋ, ਲੋੜ ਨਹੀਂ ਟ੍ਰੈਡਮਿਲ ਲੈਣ ਦੀ।
ਹਾਂ,
ਅਮਨ, ਐਕਸਰਸਾਈਜ਼ ਵਧੀਆ ਹੈ।
ਤੇ ਜੇ ਜੇ ਜ਼ਿਆਦਾ ਛੇਤੀ ਕਰਨਾ, ਮਾਸਾ ਤੇਲ ਪਾ ਲਓ ਥੱਲੇ।
ਫਤਿਹ ਨੂੰ ਆਉਂਦੀ ਕਰਨੀ ਦੇਖੋ।
ਸਰੋਂ ਦਾ ਤੇਲ ਪਾਇਆ ਕਰੋ ਥੱਲੇ।
ਹਾਂ, ਐ ਟ੍ਰੈਡਮਿਲ ਕਰਿਆ ਕਰੋ।
ਜਿਵੇਂ ਫਤਿਹ ਦਾ ਦੰਦ ਨਹੀਂ, ਫਿਰ ਤੁਹਾਡੇ ਵੀ ਦੰਦਾਂ ਦੇ ਏਦਾਂ ਹੀ ਹੋਣਾ ਹਾਲਾਤ।
ਜਿਨ੍ਹਾਂ ਨੇ ਟ੍ਰੈਡਮਿਲ ਲਿਆ ਉਹ ਤਾਂ ਲੋਕ ਪਾਗਲ ਨੇ।
ਸ਼ੈਂਪੂ।
ਹਾਂ, ਪਤਾ ਕਰਿਓ ਫਿਰ ਟ੍ਰੈਡਮਿਲ।
ਵਾਕਈ ਸਹੀ ਆ ਇਹ।
ਹੈਂ, ਤੁਹਾਨੂੰ ਟ੍ਰੈਡਮਿਲ ਜਿਹਨਾਂ ਲਈ ਆ ਉਹ ਲੋਕ ਪਾਗਲ ਨੇ।
ਤੇਰੇ ਦੰਦ ਭੱਜ ਚੱਲੇ ਨੇ ਹੁਣ ਸਹੀ।
ਐਵੇਂ ਦੇ ਟ੍ਰੈਡਮਿਲ ਕਰਿਆ ਕਰੋ। ਇੱਕ ਨਾ ਉਹ ਵੀਡੀਓ ਵੀ ਆਈ ਸੀਗੀ, ਉਹਦੇ 'ਚ ਨਾ ਉਹ ਚਿੱਕੜ ਬਾਹਰੇ ਚਿੱਕੜ ਖੜਾ, ਦੋ ਡੰਡੇ ਕੱਢੇ ਹੁੰਦੇ ਨੇ ਐ ਤੇ ਥੱਲੇ ਪਾਣੀ ਪਾਈਦਾ, ਉਹ ਚਿੱਕੜ 'ਚ ਪੈਰ ਸਲਿੱਪ ਕਰੀ ਜਾਂਦੇ ਨੇ, ਕਹਿੰਦਾ ਦੇਖੋ ਟ੍ਰੈਡਮਿਲ।
ਆਹ ਵੀ ਫਤਿਹ ਨੇ ਸਹੀ ਤਰੀਕਾ ਨਾਲ ਟ੍ਰੈਡਮਿਲ ਦਾ।
ਹਾਂ, ਹੁਣ ਥੱਲੇ ਇਹਦੇ ਇੱਥੇ ਤੇਲ ਸਿੜਕ ਕੇ ਥੱਲੇ ਸਿੱਟ ਦੋ, ਫੇਰ ਦੇਖੋ ਟ੍ਰੈਡਮਿਲ ਕਿਵੇਂ ਹੁੰਦੀ ਹੈ।
ਜ਼ਰੂਰੀ ਲੱਖਾਂ ਰੁਪਈਆ ਲਾਣਾ ਮਸ਼ੀਨ ਤੇ। ਅਮਨ, ਚਾ- ਚਾਦਰਾਂ ਰਹਿ ਗਈਆਂ ਆਪਣੀਆਂ।
ਚਾਦਰਾਂ ਕੱਲ ਆ ਜੀ ਤੂੰ।
ਆਹੋ, ਮੈਂ
ਜਦੋਂ ਤੁਸੀਂ ਘਰੇ ਕਿਹਾ ਵੀ ਠੀਕ ਤੇ ਮੈਂ ਤੇ ਘਬਰਾਹਟ ਹੋਣ ਲੱਗ ਗਈ।
ਫਤਿਹ ਬਦਤਮੀਜ਼, ਬਦਤਮੀਜ਼, ਬਦਤਮੀਜ਼।
ਮੈਂ ਕਿਹਾ ਚਲੋ ਘਰੇ ਚੱਲੀਏ।
ਬੁਟੀਕ ਉਹਦਾ ਰਹਿ ਗਿਆ, ਬੁਟੀਕ ਵੀ ਰਹਿ ਗਿਆ ਆਪਣਾ।
ਯਾਰ, ਤੁਸੀਂ ਕਰ ਕੀ ਕੀ ਆਏ ਹੋ?
ਕੀ ਓਏ?
ਬੰਦੇ ਸਵੇਰੇ ਸਵੇਰੇ ਐਕਸਰਸਾਈਜ਼ ਕਰਦੇ ਨੇ, ਫਤਿਹ ਰਾਤ ਨੂੰ ਐਕਸਰਸਾਈਜ਼ ਕਰਦਾ। ਦੇਖੋ ਫਤਿਹ ਦੀ ਐਕਸਰਸਾਈਜ਼ ਦੇਖੋ, ਹਮ, ਦੇਖੋ ਐਕਸਰਸਾਈਜ਼।
ਜਿਸ ਤੂੰ ਕਰਕੇ ਦਿਖਾਈ।
ਐ ਤੁਸੀਂ ਕਰ ਸਕਦੇ ਹੋ ਐਵੇਂ ਐਕਸਰਸਾਈਜ਼?
ਸਾਰਾ ਕੁਝ ਹਿੱਲ ਜੂ ਆਪਣਾ ਤਾਂ।
ਹੋਰ ਨਹੀਂ, ਦੇਖੋ ਦੇਖੋ ਫਤਿਹ, ਤੇਰੇ ਦੰਦ ਲਵਾ ਦੀ ਉਹਦੇ ਬੱਕਰੇ ਵਾਲੇ।
ਹਾਂਜੀ ਹਾਂਜੀ।
ਹੈਂ, ਦੰਦ ਤਾਂ ਹੁਣ ਨੇ ਫਤਿਹ ਤੇਰੇ ਹੁਣ। ਹੈਂ, ਬੱਕਰੇ ਦੇ ਲਵਾ ਦੇਣੇ ਫਤਿਹ ਤੇਰੇ ਦੰਦ।
ਆਉਣਗੇ ਬੱਕਰੇ ਦੇ
ਹੂੰ,
ਉਹ ਅੰਕਲ ਦਾ ਕੀ ਬਣਿਆ ਜਿਹੜਾ ਛੋਲੇ
ਨਾ
ਅੱਜ ਅਸੀਂ ਸੱਚ ਉਹ ਦੇਖੇ ਰਾਹ 'ਚ ਬੱਕਰੀ ਬੱਕਰੇ ਵਾਲਾ ਮੂੰਹ
ਪੂਰਾ ਹੋ ਗਿਆ ਜੀ? ਉਹ ਅੰਕਲ ਜਿਹੜਾ ਐਕਸੀਡੈਂਟ ਹੋਇਆ ਸੀ ਨਾ, ਉਹਦੇ
ਹਾਂ।
ਕਿੰਨੇ ਬੱਕਰੇ ਸੀਗੇ?
ਪੂਰੇ ਹੈ,
ਜਮਾ ਹੋਸ਼ ਨਹੀਂ।
ਹੁਣ ਦੇਖਿਆ ਮੇਰਾ
ਐਡਾ ਐਡਾ ਮੂੰਹ ਸੀਗਾ ਇੱਕ ਬੱਕਰੇ ਦਾ।
ਇਹ ਮੈਂ ਕਿਹੜਾ ਚੱਲਿਆ ਸੀ ਉਹਦਾ।
ਇੱਕ ਬੱਕਰਾ ਆ ਸਾਡਾ।
ਕੋਈ ਦੰਦ ਬਣਾਈ ਜਾਂਦੇ ਤੇ
ਹੱਕ ਬੱਕਰਾ ਪਟਕਾ ਬਸ ਯੋ ਯੋ ਹਨੀ ਸਿੰਘ।
ਤੇ ਅੱਜ ਛੁੱਟੀ ਸੀ।
ਯੈਸ।
ਪਰਨੀਤ ਤੇ ਫਤਿਹ ਮਾਰੇ ਚਿੱਲ ਅੱਜ, ਤੇ ਇੱਧਰ ਸਾਡਾ ਲੰਗਰ ਦਾ ਪ੍ਰੋਗਰਾਮ ਸਟਾਰਟ ਹੈ।
ਲੰਚ ਅਸੀਂ ਉਹ ਤਾਂ ਅਹ, ਕੀ ਕਹਿੰਦੇ ਨੇ ਉਹਨੂੰ, ਹੁਣ ਅਸੀਂ ਬ੍ਰੇਕਫਾਸਟ ਤਾਂ ਕੀਤਾ ਨਹੀਂ ਹੈਗਾ, ਪਰ ਅਸੀਂ ਸਿੱਧਾ ਲੰਚ ਕਰ ਰਹੇ ਹਾਂ।
ਹੂੰ ਹੂੰ Very good. ਤੇ ਉਧਰ ਅਮਨ ਅੱਜ ਪੂਰੀ ਭੱਖੀ ਪਈ ਹੈ।
ਫਤਿਹ ਇਧਰ ਆ ਤੇ ਮਿੰਟ।
ਹਾਂ ਅਮਨ, ਕਿਵੇਂ ਹੈ ਤੂੰ?
ਵਧੀਆ।
ਕਿਉਂ ਮੈਨੂੰ ਕੁਛ ਲੱਗ ਗਿਆ?
ਟਾਈਮ ਦੇਖ ਲਓ, ਦੋ ਵੱਜ ਗਏ ਨੇ ਤੇ ਆ ਝਾੜੂ ਦਾ ਕੰਮ ਹੁਣ ਸਟਾਰਟ ਹੋ ਰਿਹਾ ਅੱਜ।
ਹਾਂ, ਫਿਰ ਅੱਜ ਦਿਨ ਕੀ ਹੈ?
ਅੱਜ ਦਿਨ ਹੈਗਾ ਸੰਡੇ।
ਹਾਂ, ਟਾਈਮ ਤਾਂ ਵੱਜ ਗਏ ਨੇ ਦੋ ਤੇ ਦਿਨ ਨਹੀਂ ਦੱਸਿਆ ਫੇਰ।
ਦੱਸਿਆ ਮੈਂ, ਟਾਈਮ ਵੀ ਦੱਸਿਆ।
ਹਾਂ, ਪਰ ਉਹ ਝਾੜੂ ਅੱਜ ਮੇਰੇ ਹੱਥ 'ਚ।
ਅੱਬਾ ਮੈਨੂੰ ਨਹੀਂ ਦਿਖਾਉਣਾ, ਮੈਂ ਜੂੜਾ ਖਿਲ ਰਿਹਾ ਪਏ।
ਹਾਂ, ਅੱਗੇ ਨਾ ਤੇਰਾ ਜੂੜਾ ਬੜਾ ਕਿਤੇ ਗੁੰਦਿਆ ਹੁੰਦਾ। ਕਹਿੰਦਾ ਮੈਨੂੰ ਨਹੀਂ ਦਿਖਾਉਣਾ ਕਹਿੰਦਾ।
ਤੇ ਅੱਜ ਪਹਿਲਾਂ ਰੋਟੀ ਖਾ ਲਈਏ।
ਪਰ ਅੱਗੇ ਤਾਂ ਤੁਸੀਂ ਰੋਟੀ ਮੇਰੇ ਨਾਲ ਹੀ ਖਾਂਦੇ ਨਾ।
ਚਲੋ ਤੁਹਾਡੀ ਮਰਜ਼ੀ ਹੈ, ਨਾ ਖਾਓ।
ਹੈਂ
ਜੇ ਮੈਂ ਪਿਆਰ ਨਾਲ ਪੁੱਛ ਹੀ ਲਿਆ ਹੈਂ।
ਹਾਂ, ਅੱਜ ਸੰਡੇ ਆ ਤੇ ਸੰਡੇ ਦੇ ਲਈ ਦੋ ਵਜੇ ਲੱਗ ਰਿਹਾ ਝਾੜੂ। ਝਾੜੂ ਦਾ ਵੈਸੇ ਵੀ ਸਾਡੇ ਘਰੇ ਕੋਈ ਟਾਈਮ ਨਹੀਂ, ਜਦੋਂ ਸਾਡਾ ਲੱਗਦਾ ਹਿਸਾਬ ਕਿਤਾਬ ਜਿਹਾ ਵੀ ਅੱਜ ਝਾੜੂ ਇੰਨੇ ਕੁ ਵਜੇ ਲੱਗਣਾ ਚਾਹੀਦਾ ਤਾਂ ਉਹਦੇ ਹਿਸਾਬ ਨਾਲ ਲਾ ਲੈਂਦੇ ਅਸੀਂ। ਤੇ ਯਾਰ ਇੱਕ ਨਾ ਸਾਡੇ ਘਰੋਂ ਚੱਪਲਾਂ ਨੀ ਲੱਭਦੀਆਂ, ਸਾਡਾ ਫਤਿਹ ਸਿੰਘ ਨਾ ਪੈਰ ਮਾਰ ਮਾਰ ਕੇ, ਸਾਈਕਲ ਮਾਰ ਮਾਰ ਕੇ ਸਾਰੀਆਂ ਚੱਪਲਾਂ ਗੁੰਮ ਕਰ ਦਿੰਦਾ ਏ। ਆ ਦੇਖੋ, ਜਿਹੜੀ ਕਿਹੜੀ ਚੀਜ਼ ਸਾਡੇ ਘਰੇ ਥੱਲੇ, ਜਿਹੜੀ ਕਿਹੜੀ ਚੀਜ਼ ਸਾਡੇ ਘਰੇ ਬੈੱਡ ਦੇ ਥੱਲੇ,
ਜਿਹੜਾ ਕਿਹੜਾ ਕੰਮ ਕਿਵੇਂ ਕਹਿੰਦਾ ਉਹ ਤੂੰ ਤਾਂ, ਜਿਹੜਾ ਕਿਹੜਾ ਕੰਮ ਝੀਲੇ ਤੋਂ,
ਝੀਲੇ ਤੋਂ, ਜਿਹੜਾ ਕਿਹੜਾ ਕੰਮ ਅਮਨ ਕੋਲੋਂ, ਜਿਹੜਾ ਕਿਹੜਾ ਕੰਮ ਅਮਨ ਕੋਲੋਂ। ਹੁਣ ਜੁੱਤੀਆਂ ਵੀ ਅਮਨ ਲੱਭੇ ਹੈ ਤੇ ਅੱਛਾ ਅਮਨ ਨੇ ਲੱਭਣੀਆਂ, ਅਮਨ ਨੂੰ ਪਾਉਣ ਨੂੰ ਵੀ ਨਹੀਂ ਮਿਲਦੀ ਹੈਗੀ। ਅਮਨ ਨੇ ਫੇਰ ਪ੍ਰਧਾਨ ਨੇ ਜੁੱਤੀ ਪਾਉਣੀ ਹੈ। ਤੇ ਜੁੱਤੀਆਂ ਸਾਡੇ ਘਰੇ ਇੰਨੀਆਂ, ਹੋ ਜੁੱਤੀਆਂ ਦੀ ਘਾਟ ਹੀ ਰਹਿੰਦੀ ਹਮੇਸ਼ਾ ਸਾਨੂੰ, ਕਿ ਨਹੀਂ?
ਜਿੰਨੀ ਮਰਜ਼ੀ ਜੁੱਤੀਆਂ ਦੇ ਲੈ ਕੇ ਦੇ ਦੋ ਉਹਨਾਂ ਨੂੰ। ਹਾਂ ਹੂੰ।
ਸਾਨੂੰ ਸਾਰੀ ਜ਼ਿੰਦਗੀ ਸੱਜਣਾ ਵੇ ਤੇਰੀ ਘਾਟ ਰੱਖਦੀ ਰਹਿਣੀ ਆ।
ਦੋਨਾਂ ਨੂੰ ਲੱਭਾਂਗੇ, ਇੱਕ ਇੱਕ ਪੈਰ ਪਿਆ ਏ।
ਕੀ
ਮੇਰੇ ਦੱਸਿਆ ਕਿੰਨੀਆਂ ਨੇ ਚਮਚ ਤੇ ਸਪੂਨ ਦੱਸਿਆ ਕਿੰਨੇ ਨੇ?
ਕੀ? ਹਾਂ, ਅੱਛਾ, ਸੱਤ ਕੀ ਸੈਵਨ?
ਸੱਤ। ਹਾਂ, ਸੈਵਨ।
ਝੂਠ ਬੋਲ ਰਹੇ ਹੋ, ਸੱਤ ਨੇ।
ਨਾ ਮੰਨੋ, ਆ ਦੇਖ ਲਓ, ਸੈਵਨ ਨੇ।
ਹਾਂ, ਸੱਤ ਨੇ।
One two three four five six seven.
ਤੇ ਆਪਾਂ ਕਿੰਨੇ ਆ?
ਆਪਾਂ
ਹੂੰ
ਫੋਰ।
ਹੂੰ ਹਾਂਜੀ।
ਉਹ ਪ੍ਰਧਾਨ ਸਾਹਿਬ, ਸਿਲੰਡਰ ਤਿੰਨ ਨੇ।
ਸਿਲੰਡਰ ਅੱਜ ਇੱਕ ਹੋਰ ਲੈਂਦਾ ਮੈਂ, ਕੱਲ ਲੈ ਕੇ ਨਹੀਂ ਆਇਆ, ਤਿੰਨ ਹੋ ਗਏ ਉਹ, ਚੌਥਾ ਕਿੱਥੇ ਹੈ?
ਕਿੱਥੋਂ ਲੈ ਜਾ ਲੱਭੀ? ਹਾਂ, ਤੇ ਚੌਥਾ ਮੇਰਾ ਇਹਨਾਂ ਦੇ ਘਰੇ ਕੋਈ ਲੈ ਏਜੰਸੀ ਨੂੰ ਪਤਾ ਲੈ ਕੇ ਗਿਆ, ਕੌਣ ਲੈ ਕੇ ਗਿਆ, ਲੈ ਕੇ ਗਿਆ ਕੋਈ ਸਿਲੰਡਰ ਆਪਣੇ ਕੋਲ।
ਹਾਂ, ਚੈੱਕ ਕਰੋ ਨਾ, ਉਹ ਚੀਜ਼ ਦੇਖਿਆ ਕਰੋ।
ਹਾਂ, ਕੋਈ ਨਾ, ਅਗਲੇ ਨੂੰ ਕਹਿ ਦਾਂਗੇ ਕਿ ਕੈਮਰਾ ਚੈੱਕ ਕਰਕੇ ਦੱਸ ਦਿੰਦਾ ਕਿੰਨੇ ਲਿਆਏ, ਫਿਰ ਤੁਸੀਂ ਮੁੜ ਕੇ ਮੂੰਹ ਲੁਕਾਉਂਦੇ ਫਿਰੋਗੇ।
ਹਾਂ,
ਪਹਿਲਾਂ ਹੀ ਦੱਸ ਦਿਓ ਵੀ ਕਿੰਨੇ ਖੜਿਆ ਏ। ਦੇਖ ਲਓ, ਸਾਡੇ ਹਾਲਾਤ ਆਈ ਚੀਜ਼ ਦੇ ਕੇ ਭੁੱਲ ਜਾਂਦੇ ਆ ਤੇ ਅਗਲਾ ਵੀ ਨਹੀਂ ਯਾਦ ਕਰਾਉਂਦਾ ਵੀ ਤੁਹਾਡੀ ਚੀਜ਼ ਸਾਡੇ ਘਰੇ ਪਈ ਏ।
ਭੁੱਲ ਜਾਂਦੇ, ਸਹੀ ਗੱਲ ਹੈ।
ਨਹੀਂ ਲੱਭੀ ਆ ਸਿਲੰਡਰ, ਅੱਜ ਸੰਡੇ ਆ, ਸਿਲੰਡਰ ਲੱਭਣਾ ਆਪਣਾ। ਸਾਡਾ ਇੱਕ ਸਿਲੰਡਰ
ਹਾਂ, ਅੱਜ ਅੱਜ ਆਪਣਾ ਦਿਨ ਜਿਹੜਾ ਹੈਗਾ ਆ, ਸੰਡੇ ਵਾਲਾ ਦਿਨ ਜਿਹੜਾ ਹੈਗਾ ਉਹ ਸਿਲੰਡਰ ਦੇ ਲੇਖੇ ਲਾ ਦਿਓ।
ਸਿਲੰਡਰ ਲੱਭਣ ਤੇ ਹੀ ਹੈ। ਸਿਲੰਡਰ ਲੱਭਣ ਤੇ, ਹਾਂ, ਸਿਲੰਡਰ ਤੇ ਲੇਖੇ ਲਾ ਦੋ ਫਤਿਹ।
ਹੂੰ ਹੂੰ
ਫਤਿਹ ਕਹਿੰਦਾ ਮੈਨੂੰ ਦਿਖਾ, ਮੇਰਾ ਜੂੜਾ ਨਹੀਂ ਹੋਇਆ।
ਉੱਥੇ ਰੱਖ ਥੱਲੇ। ਉਹ ਫਤਿਹ, ਇੱਥੇ ਰੱਖ ਪੁੱਤ, ਕਿਉਂ ਗੰਦੇ ਮੰਦੇ ਤੂੰ ਧੋਤੇ ਵੀ ਨਹੀਂ ਹੱਥ।
ਹੈ ਹੈ ਹਾਂ
ਹਾਂ, ਰੋਟੀ ਖਾ ਕੇ ਹਾਂ ਹਾਂ, ਕਰੀ ਜਾਣਾ।
ਹਾਂ ਹਾਂ ਸਹੀ ਜਾਣਾ।
ਫਤਿਹ ਨਾਲੇ ਕਹਿੰਦੇ ਸੈਵਨ ਨੇ, ਨਾਲ ਤੁਸੀਂ ਕਹਿੰਦੇ ਸੱਤ ਨੇ।
ਸੈਵਨ ਨੇ।
ਸੈਵਨ ਨੇ, ਸੱਤ ਨੇ।
ਇਹ ਪਾਪਾ ਰੋਟੀ ਖਾ ਰਹੇ। ਕੁਲਵਿੰਦਰ ਦਾ ਦੇਖ ਕੀ ਬਣਿਆ ਹੋਇਆ।
ਹੈ ਉਹ ਦੇਖੋ ਪਾਪਾ ਪਾਪਾ ਬਲੌਗ ਕਰੋ ਪਾਪੇ ਨੂੰ।
ਪ੍ਰਧਾਨ ਪਰਾਂ ਹੋ ਜਾ।
ਪ੍ਰਵਿੰਦਰ ਦਾ ਵੀ ਅੱਜ ਹੈਗਾ ਸੰਡੇ ਹੈ ਨਾ।
ਹਾਂ, ਸੰਡੇ।
ਹਾਂ ਬਈ, ਰੋਟੀ ਪਾਣੀ ਖਾ ਲਿਆ? ਅੱਛਾ, ਅਸੀਂ ਵੀ ਖਾ ਰਹੇ ਹਾਂ।
ਹੂੰ। ਕੁਲਵਿੰਦਰ ਇੰਨਾ ਮਗਨ ਹੋ ਕੇ ਚੌਲ ਖਾਣ ਦੇ, ਪਰਨਾ ਖੁੱਲ ਗਿਆ, ਪਤਾ ਹੀ ਨਹੀਂ ਲੱਗਿਆ ਹੈਗਾ। ਫਤਿਹ ਫਤਿਹ ਘੁੱਟ ਕੇ ਉੱਟ ਕੇ ਮੂੰਹ ਹੱਸ ਰਿਹਾ ਵੀ ਮੇਰਾ ਪਾਪਾ ਨੂੰ ਪਤਾ ਨਾ ਲੱਗੇ ਕਿ ਮੈਂ ਹੱਸ ਰਿਹਾ। ਤੇ ਅੱਜ ਸੰਡੇ ਤੇ ਆਪਾਂ ਬਣਾਏ ਆਲੂਆਂ ਵਾਲੇ ਚੌਲ। ਲੋਕੀ ਮਟਰ ਵਾਲੇ ਬਣਾਉਂਦੇ ਆ, ਸਾਡੇ ਮਟਰ ਹੈ ਨਹੀਂ ਹਨ, ਫਿਰ ਇਹ ਆਲੂਆਂ ਵਾਲੇ ਬਣਾ ਲਏ।
ਕੱਲ ਨੂੰ ਭਾਵੇਂ ਹੁਣ ਚੇਤਾ ਹੀ ਭੁੱਲ ਗਿਆ, ਬਾਅਦ ਚੋਂ ਕਰਕੇ ਕਿਤੇ।
ਤੇ ਫਰਿੱਜ 'ਚ ਵੇਖੇ ਨਹੀਂ ਹੈਗੇ ਤੇ ਕਾਹਲੀ ਇੰਨੀ ਹੋਈ ਪਈ ਸੀ ਤੇ ਕਿਉਂਕਿ ਲੇਟ ਉੱਠੇ ਸੀ, ਉੱਠਦਿਆਂ ਸਾਰ ਹੀ ਸਿੱਧੀ ਭੁੱਖ ਲੱਗ ਗਈ, ਚਾਹ ਦੀ ਭੁੱਖ ਨੀ ਲੱਗੀ ਹੈਗੀ, ਪਰ ਚਾਹ ਆਪਾਂ ਪੀਤੀ ਧੱਕੇ ਧੁੱਕੇ ਨਾਲ। ਹਾਂਜੀ ਪ੍ਰਧਾਨ ਸਾਹਿਬ, ਕੁਝ ਕਹਿਣਾ ਚਾਹੋਗੇ? ਪ੍ਰਧਾਨ ਸਾਹਿਬ ਨਾਰਾਜ਼ ਹੋ ਗਏ, ਅੱਜ ਸੰਡੇ ਸੀ ਨਾ, ਤੁਹਾਨੂੰ ਪਤਾ ਸੰਡੇ ਨੂੰ ਫਿਰ ਕਲੇਸ਼ ਤੇ ਹੋ ਹੀ ਜਾਂਦਾ ਹੁੰਦਾ ਕਿਸੇ ਗੱਲ ਨੂੰ ਲੈ ਕੇ, ਹਨਾ ਪ੍ਰਧਾਨ? ਤੇ ਪ੍ਰਧਾਨ ਦਾ ਪਰਨਾ ਵੀ ਖੋਲਿਆ, ਕਿਤੇ ਹੋਰ ਹੀ ਅੰਦਾਜ਼ਾ ਨਾ ਲਾ ਲਿਓ ਕਿ ਪ੍ਰਧਾਨ ਸਾਹਿਬ ਦੀ ਪਟਾਈ ਹੋ ਗਈ ਹੋਵੇ ਕਿਤੇ।